بسم اللہ الرحمن الرحیم پانچ دریاواں کی پاک پویتر ترتی پنجاب عزت انکھاں لجان سے شرم والی ترتی پنجاب غیرت مند دلیر نابر گبرواں کی دھرتی پنجاب والیاں شرماں تیاں کی دھرتی پنجاب اس ماہ ترتی کے سارے جمے جایا کی سیوا وی توڑا سجن، توڑا بیلی توڑا بےلی توڑا ویر ڈاکٹر ایم ایچ بابر حاضر ہے ਅਜ ਇੱਕ ਨਵੀਂ ਗਜ਼ਲ ਦੇ ਨਾਲ ਤੇ ਇਹ ਗਜ਼ਲ ਲਿਖੀ ਹੈ ਜਨਾਬ ਸਾਡੇ ਰੇਡੀਓ ਦੇ ਬੁਲਾਰ ਨੇ ਰੇਡੀਓ ਪਾਕਿਸਤਾਨ ਲਾਹੌਰ ਦਾ ਬੜਾ ਵੱਡਾ ਨਾਂ ਪੰਜਾਬ ਪੰਜਾਬੀ ਪ੍ਰੋਗਰਾਮ ਪੰਜਾਬੀ ਦਰਬਾਰ ਤੇ ਉਹ ਬੁਲਾਰ ਨੇ ਬੜੇ ਸ਼ੂਜਵਾਨ ਬੜੇ ਖੋਜਕਾਰ ਸ਼ਾਇਰ ਤੇ ਅਣਖੀ ਪੰਜਾਬੀ ਨੇ ਮਾਂ ਬੋਲੀ ਦੀ ਬੜਾ ਕੰਮ ਕੀਤਾ ਤੇ ਉਹਨਾਂ ਦੀ ਇਸ ਗਜ਼ਲ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨਾ ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਏਗੀ ਨਾਮ ਹੈ ਜੀ মনির ਖਾਨ ਸ਼ੇਰਵਾਨੀ ਤੇ ਉਹ ਕਿੰਨੇ ਲਿਖਦੇ ਨੇ ਤੇ ਕੀ ਲਿਖਦੇ ਨੇ ਲੋ ਫਿਰ ਸੁਣੋ ਕਿ ਸੋਚ ਰਹਾ ਕੁਝ ਮਿੱਧ ਦੇ ਸੁਫਨੇ ਅਧੂਰਾਨੇ ਕੱਢ ਲਾਂ ਸੋਚ ਰਹਾ ਕੁਝ ਮਿੱਧ ਦੇ ਸੁਫਨੇ ਅਧੂਰਾਨੇ ਕੱਢ ਲਾਂ ਭਾਵੇਂ ਪਿੱਲੇ ਰਹਿ ਜਾਣ ਵਾਦੇ ਆਪਣੇ ਪਾਣੇ ਕੱਢ ਲਾਂ ਤੇ ਉਹਦੇ ਰੂਪ ਦਾ ਜਾਦੂ ਜਦ ਵੀ ਸਿਰ ਤੇ ਚੜ ਕੇ ਬੋਲੇ ਉਹਦੇ ਰੂਪ ਦਾ ਜਾਦੂ ਜਦ ਵੀ ਸਿਰ ਤੇ ਚੜ ਕੇ ਬੋਲੇ ਉਹਦੀ ਖਾਤਰ ਸੋਹਣੇ ਸੋਹਣੇ ਸ਼ੇਰ ਤਗਾਣੇ ਕੱਦ ਲਾਂ ਤੇ ਅੰਡਠੇ ਇੱਕ ਸੱਜਣ ਲਈ ਅੰਡਠੀ ਮੰਜ਼ਲ ਖਾਤਰ ਅੰਡਠੇ ਇੱਕ ਸੱਜਣ ਲਈ ਅੰਡਠੀ ਮੰਜ਼ਲ ਖਾਤਰ ਕਾਗਜ਼ ਤੇ ਕੁਝ ਫੁੱਲ ਉਲੀਕਾਂ ਰਾ ਅਣ ਜਾਣੇ ਘੜਲਾ ਤੇ ਜਿੱਥੇ ਉਹਦੀ ਯਾਦ ਦਿਲੇ ਵਿੱਚ ਲੈ ਕੇ ਕੱਲਿਆਂ ਬਹਿਣਾ ਜਿੱਥੇ ਉਹਦੀ ਯਾਦ ਦਿਲੇ ਵਿੱਚ ਲੈ ਕੇ ਕੱਲਿਆਂ ਬਹਿਣਾ ਆਪਣੇ ਮਨ ਵਿੱਚ ਇਹੋ ਜਿਹੀ ਖਾਸ ਟਿਕਾਣੇ ਘੜਲਾ ਤੇ ਉਹਦੀ ਖਾਤਰ ਮਨ ਮੋਣੇ ਕੁਝ ਸੁਰ ਸੰਗੀਤ ਬਣਾਵਾ ਉਹਦੀ ਖਾਤਰ ਮਨ ਮੋਣੇ ਕੁਝ ਸੁਰ ਸੰਗੀਤ ਬਣਾਵਾ ਹੋ ਜਾਵਣ ਜੋ ਅਮਰ ਜਹਾਨ ਤੇ ਉਈ ਗਾਣੇ ਕੱਢ ਲਾਂ ਤੇ ਜਿੱਥੇ ਉਹਦੀ ਯਾਦ ਦਿਲੇ ਵਿੱਚ ਲੈ ਕੇ ਕੱਲਿਆਂ ਬਹਿਣਾ ਆਪਣੇ ਮਨ ਵਿੱਚ ਇਹੋ ਜਿਹੀ ਖਾਸ ਟਿਕਾਣੇ ਕੱਢ ਲਾਂ ਸੋਚਨੇ ਹਾਂ ਕੁਝ ਮਿੱਟਦੇ ਸੁਪਨੇ ਅਦੋ ਰਾਣੇ ਕੱਢ ਲਾਂ ਤੇ ਭਾਵੇਂ ਇੱਲੇ ਰਹਿ ਜਾਣ ਬਾਦੇ ਆਪਣੇ ਪਾਣੇ ਕੱਢ ਲਾਂ ਤੇ ਬਿਲੀ ਉਹ ਇਹ ਗਜ਼ਲ ਦੇ ਸ਼ਾਇਰ ਸਨ ਜਨਾਬ মনির ਖਾਨ ਸ਼ੇਰਵਾਨੀ ਤੇ ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਵੇ ਤੇ ਇਸ ਚੈਨਲ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਸ਼ੇਅਰ ਕਰੋ ਤੇ ਆਪਣੇ ਵਿੱਚ